ਲੋੜ ਹੈ ਕਿ ਪੰਜਾਬ ਦੇ ਵਿੱਚ ਕੋਈ ਜਾਖੜ ਸਾਹਿਬ ਵਰਗੇ ਇਮਾਨਦਾਰ, ਤਜਰਬੇਕਾਰ ਤੇ ਕੌਮੀ ਸੋਚ ਰੱਖਣ ਵਾਲੇ ਲੀਡਰ ਜਿਹੜੇ ਹੈ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਇਹ ਪੰਜਾਬ ਦੀ ਸੋਚ ਹੈ। ਔਰ ਦੋਸਤੋ, ਔਰ ਵਰਨਾ ਜਿਹੜਾ ਆਪਾਂ ਪੰਜ ਸਾਲ ਤੋਂ ਭੁਗਤ ਰਹੇ ਹਾਂ, ਜਾਖੜ ਸਾਹਿਬ, ਮੈਂ ਇਸ਼ਤਿਹਾਰ ਪੜ੍ਹਦਾ ਕਿ ਸਰਕਾਰ ਨੇ ਸੱਠ ਹਜ਼ਾਰ ਨੌਕਰੀਆਂ ਦੇਤੀਆਂ। ਪੰਜਾਬ ਦੇ ਵਿੱਚ ਛੇ ਲੱਖ ਸਰਕਾਰੀ ਮੁਲਾਜ਼ਮ ਹੈ। ਜੇ ਤਿੰਨ ਪਰਸੈਂਟ ਵੀ ਹਰ ਸਾਲ ਜੇ ਰਿਟਾਇਰ ਹੁੰਦਾ ਤਾਂ ਅਠਾਰਾਂ ਹਜ਼ਾਰ ਬਣ ਜਾਂਦੇ ਆ, ਤੇ ਚਾਰ ਸਾਲ ਹੋ ਗਏ, ਸੱਠ ਹਜ਼ਾਰ ਨੌਕਰੀਆਂ ਦੇਤੀਆਂ। ਤੇ ਜੇ ਇਹਨੂੰ ਹੀ ਇਹ ਜਿਹੜਾ ਹਰ ਸਾਲ ਅਠਾਰਾਂ ਹਜ਼ਾਰ ਨੂੰ ਤੁਸੀਂ ਚਾਰ ਨਾਲ ਜ਼ਰਬ ਕਰ ਲਓ ਤੇ ਇਹ ਬਹੱਤਰ ਹਜ਼ਾਰ ਬਣਦਾ। ਮੈਂ ਰਾਜਾ ਵੜਿੰਗ ਨਹੀਂ ਹੈ, ਮੈਂ ਰਾਜਾ ਵੜਿੰਗ ਨਹੀਂ ਹੈ, ਮੈਨੂੰ ਇਹ ਸਾਰੇ ਨਾਪ ਤੋਲ ਆਉਂਦੇ ਆ। ਤੇ ਜਿਹੜੀਆਂ ਨੌਕਰੀਆਂ ਪਹਿਲਾਂ ਹੀ ਕੋਈ ਸਿਪਾਹੀ ਹੈ, ਕੋਈ ਨਰਸ ਹੈ, ਕੋਈ ਪਟਵਾਰੀ ਹੈ, ਕੋਈ ਡਰਾਈਵਰ ਹੈ, ਕੋਈ ਪੀਅਨ ਹੈ, ਉਹੀ ਉਹੀ ਨੌਕਰੀਆਂ ਫੇਰ ਦੇ ਕੇ ਅਸੀਂ ਕਹਿੰਦੇ ਪੰਜਾਬ 'ਚ ਨੌਕਰੀਆਂ ਦੇਤੀਆਂ। ਚੁੱਘ ਸਾਹਿਬ, ਪਿਛਲੇ ਸਾਲ ਪ੍ਰਧਾਨ ਮੰਤਰੀ ਰੁਜ਼ਗਾਰ ਯੋਜਨਾ ਦਾ, ਗ੍ਰਾਮੀਣ ਸੜਕ ਯੋਜਨਾ ਦਾ ਅੱਠ ਸੌ ਕਰੋੜ ਰੁਪਇਆ ਪੰਜਾਬ ਦਾ ਲੈਪਸ ਹੋ ਗਿਆ ਕਿਉਂਕਿ ਕੋਈ ਪ੍ਰਪੋਜ਼ਲ ਨਹੀਂ ਗਈ। ਜਿਹੜੀ ਸਪੈਸ਼ਲ ਅਸਿਸਟੈਂਸ ਸਕੀਮ ਹੁੰਦੀ ਹੈ, ਬਿਨਾਂ ਵਿਆਜ ਤੋਂ, ਬਿਨਾਂ ਵਿਆਜ ਤੋਂ ਪੰਜਾਹ ਸਾਲਾਂ 'ਚ ਮੋੜਨੀ ਹੈ, ਅਠਾਰਾਂ ਸੌ ਕਰੋੜ ਰੁਪਇਆ ਜਿਹੜਾ ਹੈ ਉਹ ਇਸ ਕਰਕੇ ਆਪਾਂ ਨੂੰ ਨਹੀਂ ਮਿਲਿਆ ਕਿਉਂਕਿ ਉੱਥੇ ਦਫ਼ਤਰ 'ਚ ਕਾਗਜ਼ ਹੀ ਦਾਖਲ ਨਹੀਂ ਕਰਾਏ। ਇਸ ਕਿਸਮ ਦੇ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੈ, ਮੈਨੂੰ ਅਹਿਸਾਸ ਹੈ ਸੋਢੀ ਸਾਹਿਬ ਕਿ ਸਮੇਂ ਦੀ ਕਮੀ ਨਜ਼ਰ ਮੈਂ ਇੱਥੇ ਮੈਂ ਅੱਜ ਇੱਕ ਨਿਮਾਣਾ ਸਿੱਖ ਖਿਦਰਾਣੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਇਹ ਅਰਦਾਸ ਕਰੂੰਗਾ, ਗੁਰੂ ਸਾਹਿਬ ਮੇਰੀ ਆਵਾਜ਼ ਦੇ ਵਿੱਚ ਇੱਕ ਤਾਕਤ ਪੈਦਾ ਕਰ ਦਿਓ, ਮੇਰੀ ਆਵਾਜ਼ ਦੇ ਵਿੱਚ ਇੱਕ ਜਾਦੂ ਪੈਦਾ ਕਰ ਦਿਓ। ਮੇਰੀ ਆਵਾਜ਼ ਸੁਣ ਕੇ ਜਿਹੜੇ ਪੰਜਾਬ ਦੇ ਗੁੰਮਰਾਹ ਲੋਕ ਹੈ, ਗੁੰਮਰਾਹ ਲੋਕ ਹੈ, ਅੱਜ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਨਾਲ ਲੱਗੇ ਫਿਰਦੇ ਹੈ, ਇਹ ਆਪਣੇ ਦੋਸਤ ਤੇ ਦੁਸ਼ਮਣ ਦੀ ਪਛਾਣ ਕਰ ਲੈਣ।
ਮੇਰਾ ਸ਼ੇਰ ਪੰਜ ਸਾਲ ਟੀਚਰਾਂ ਨਾਲ ਹੀ ਕੱਢ ਗਿਆ, ਮਸ਼ਕਰੀਆਂ ਕਰਕੇ ਹੀ ਕੱਢ ਗਿਆ, ਲੋਕਾਂ ਨੂੰ ਚੁਟਕਲੇ ਸੁਣਾ ਕੇ ਗਈ, ਸੱਚਾਈ ਤੇ ਫੇਰ ਆਇਆ। ਮੈਂ ਦੇਖ ਰਿਹਾ ਸੀ ਹਾਲ ਆ, ਬੈਠੇ ਆ ਸੀਐਮ ਹਰਿਆਣਾ ਤੇ ਨਾਲ ਜਦੋਂ ਸਰਕਾਰ ਸੀ, ਚਾਹੇ ਕਾਂਗਰਸ ਦੀ ਸੀ ਚਾਹੇ ਅਕਾਲੀ ਦਲ ਬੀਜੇਪੀ ਦੀ ਰਹੀ, ਪਰ ਮੇਰੇ ਭਰਾਵੋ ਕਦੇ ਕਿਸੇ ਨੇ ਆ ਘੋਰ ਜਿਹੜੀ ਲੁੱਟ ਮਚਾ ਰਿਹਾ। ਅੱਜ ਇੱਕ ਵੀ ਬੱਸ, ਤੁਸੀਂ ਵੀ ਉਧਰੋਂ ਆਏ ਹੋ ਜਿੱਥੇ ਤੁਹਾਨੂੰ ਰੋਕਿਆ, ਤੁਸੀਂ ਜਾਣਾ ਵੀ ਉਧਰੋਂ, ਇੱਕ ਵੀ ਬੱਸ ਜੇ ਕੋਈ ਪ੍ਰਾਈਵੇਟ ਹੋਵੇ ਆਮ ਆਦਮੀ ਦੀ, ਸਾਰਿਆਂ ਦੀਆਂ ਸਾਰੀਆਂ ਬੱਸਾਂ ਕਿਹਦੀਆਂ ਸੀ ਦੱਸੋ ਬਈ?
ਸਾਰੀਆਂ ਤੁਸੀਂ ਵੀ ਦੱਸੋ ਵੀ ਕਿਹਦੀਆਂ ਬੱਸਾਂ ਸੀ। ਹਰ ਬੱਸ ਜਿਹੜੀ ਆ ਉਹ ਪੰਜਾਬ ਰੁਕਿਆ ਸੀ ਜਾਂ ਪੀਆਰਟੀਸੀ ਸੀ, ਉਹਦੇ ਉੱਤੇ ਝੰਡੇ ਵੀ ਆਮ ਆਦਮੀ ਪਾਰਟੀ ਦੇ ਲਾਏ ਆ। ਇੱਕ ਦੋ ਬੱਸਾਂ ਆਰਟੀਓ ਭੇਜਣੋਂ ਰਹਿ ਗਿਆ ਸੀ ਅਨੰਦਪੁਰ ਸਾਹਿਬ, ਉੱਥੇ ਬੈਠੇ ਨਹੀਂ ਆਰਟੀਓ ਨੂੰ, ਉੱਥੇ ਉਹਨੂੰ ਸਸਪੈਂਡ ਕੀਤਾ, ਉਹਦੀ ਬਦਲੀ ਕੀਤੀ। ਇਹ ਹਾਲ ਅਫਸਰਾਂ ਦਾ ਕੀਤਾ ਹੋਇਆ। ਪਰ ਅਫਸਰਾਂ ਨੂੰ ਮੈਂ ਕਹਿਣਾ ਚਾਹੁੰਦਾ, ਹੁਣ ਵੀ ਸਾਡੇ ਕੁਝ ਪੁਲਿਸ ਦੇ ਅਫਸਰ ਫੋਟੋਆਂ ਖਿੱਚ ਕੇ ਭੇਜ ਰਹੇ ਸੀ, ਪਤਾ ਨਹੀਂ ਕਿਹਨੂੰ ਇਹਨਾਂ ਨੇ ਖੁਸ਼ ਕਰਨਾ, ਕਿਹਨਾਂ ਨੂੰ ਭੇਜਦੇ ਆ। ਉਹ ਤੁਹਾਡੀਆਂ ਸਟਾਰ ਤੁਹਾਡੇ ਨਹੀਂ ਲਹਿਣੇ, ਤੁਹਾਡੇ ਰਹਿਣੇ ਨੇ, ਤੁਹਾਨੂੰ ਤਨਖਾਹਾਂ ਮਿਲਦੀਆਂ ਰਹਿਣੀਆਂ ਏ। ਨਾ ਗਦਾਰੀ ਕਰੋ ਇਹਨਾਂ ਦੇ ਦਿੱਲੀ ਵਾਲਿਆਂ ਪਿੱਛੇ ਜਿਹੜੇ ਬੈਠੇ ਆ ਕੇ। ਕਿੰਨੀ ਚਿਰ ਸਲੂਟ ਮਾਰਦੇ ਰਹੋਗੇ ਇਹਨਾਂ ਨੂੰ? ਇਹ ਦਿੱਲੀ ਵਾਲਿਆਂ ਨੂੰ ਕਿੰਨੇ ਚਿਰ ਸਲੂਟ ਮਾਰਦੇ ਰਹੋਗੇ? ਅੱਜ ਅੱਜ ਆਪਣੇ ਏਅਰਪੋਰਟ ਵੀ ਜਿਹੜੇ ਆ, ਹੈਲੀਪੈਡ ਵੀ ਉੱਥੇ ਬਣਾਤੇ, ਸਿਕਿਉਰਿਟੀ ਵੀ ਤੁਸੀਂ ਕਰਦੇ ਹੋ, ਲੱਖਾਂ ਕਰੋੜਾਂ ਦੀ ਇਹਨਾਂ ਨੂੰ ਗੱਡੀਆਂ ਵੀ ਦਿੰਦੇ ਹੋ, ਪਰ ਤੁਸੀਂ ਤਾਂ ਪੰਜਾਬ ਦੇ ਹੋ, ਤੁਸੀਂ ਤਾਂ ਉਰੇ ਰਹਿਣਾ, ਉੱਠਣਾ ਜਾਗਣਾ ਪਊਗਾ। ਇਹੋ ਜਿਹੀ ਪਵਿੱਤਰ ਧਰਤੀ ਤੇ ਹੀ ਫੈਸਲਾ ਕਰਕੇ ਜਾਓ। ਕੱਲਾ ਛੇ ਹਜ਼ਾਰ ਮੁਲਾਜ਼ਮ ਆਇਆ ਹੋਇਆ ਸਾਰੇ ਪੰਜਾਬ ਤੋਂ, ਛੇ ਹਜ਼ਾਰ ਮੁਲਾਜ਼ਮ ਇਹਨਾਂ ਦੀ ਸਿਕਿਉਰਿਟੀ ਕਰਨ ਨੂੰ। ਉਹ ਮੈਂ ਪੁਲਿਸ ਦੇ ਕੱਲਾ ਕੱਲਾ ਮੈਂ ਦੇਖ ਰਿਹਾ ਸੀ, ਇੱਕ ਇੱਕ ਵੀਡੀਓ, ਪਟਵਾਰੀ ਬੱਸ ਦੇ ਮਗਰ ਗੱਡੀ ਲਾਈ ਆ ਰਿਹਾ ਸੀ, ਗਿਣ ਰਿਹਾ ਸੀ ਵੀ ਬੰਦੇ ਪੂਰੇ ਜਿੰਨੇ ਡੱਕੇ ਆ ਇਹਦੇ ਵਿੱਚ ਮੈਂ ਬੈਠੇ ਆ ਕਿ ਨਹੀਂ। ਪਰ ਮੈਂ ਇੱਕ ਗੱਲ ਹੋਰ ਜਾਖੜ ਸਾਹਿਬ ਦੇਖੀ, ਸੈਣੀ ਸਾਹਿਬ ਦੇਖੀ, ਜਦੋਂ ਮੈਂ ਦੇਖੀਆਂ ਵੀ ਬੱਸਾਂ ਤਾਂ ਉੱਥੇ ਰੁਕ ਰਹੀਆਂ ਸੀ, ਬੈਰੀਅਰ ਲਾਇਆ ਸੀ ਵੀ ਚਲੋ ਇੱਧਰ, ਬੰਦੇ ਉੱਤਰ ਕੇ, ਇਹ ਪੰਜਾਬ ਦੇ ਆ ਕਿਹੜਾ, ਬੰਦੇ ਉੱਤਰ ਕੇ ਬੱਸ ਉਹਨਾਂ ਦੀ ਚੜ੍ਹ ਕੇ ਆਏ, ਜਿਨ੍ਹਾਂ ਜਿਨ੍ਹਾਂ ਦੀ ਰੈਲੀ 'ਚ ਜਾਣਾ ਸੀ ਉੱਤਰ ਕੇ ਅੱਗੇ ਚੱਲੀ ਜਾ ਰਹੇ ਸੀ, ਬੱਸ ਉਹੀ ਵਰਤੀ ਬੈਠੇ, ਪਰ ਜਿੱਥੇ ਜਾਣਾ ਸੀ ਆਪਣੀ ਰੈਲੀ 'ਚ ਹਾਜ਼ਰੀ ਲਵਾਉਣ ਉੱਥੇ ਪਹੁੰਚੇ ਆ। ਬੱਸਾਂ ਨਾਲ ਨਹੀਂ ਭਾਈ ਐ ਪਹੁੰਚਦੇ ਹੁੰਦੇ ਬੰਦੇ। ਠੀਕ ਆ, ਲੋਕਾਂ ਨੇ ਸਰਕਾਰ ਦੀ ਬੱਸਾਂ ਸੀ, ਉਹਦਾ ਜਿਹੜਾ ਉਹਨਾਂ ਦੀਆਂ ਬੱਸਾਂ ਐ ਉਹ 'ਚੋਂ ਆ ਗਏ। ਇਹਦੀ ਆ ਫੇਰੀਆਂ ਜਿਹੜੀਆਂ ਬਾਹਰ ਦੀਆਂ ਚੱਲ ਰਹੀਆਂ, ਇਹ ਪ੍ਰਧਾਨ ਮੰਤਰੀ ਦੇ ਗਿਣਦਾ ਸੀ ਨਾ ਦੇਸ਼, ਅਕਾਲੀ ਇੰਗਲੈਂਡ ਤੇ ਜਾਣ ਨੂੰ ਇਜ਼ਰਾਈਲ ਦਾ ਇਹਨੇ ਵੀਜ਼ਾ ਲਵਾਉਣ ਨੂੰ ਦਿੱਤਾ ਵੀ ਮੈਂ ਜਾਣਾ ਚਾਹੁੰਦਾ। ਦਸ ਦਿਨ ਪਹਿਲਾਂ ਇਹ ਜਾ ਕੇ ਆਇਆ, ਦੋ ਦੇਸ਼ ਘੁੰਮ ਕੇ ਆਇਆ। ਤੇ ਕੀ ਕਰਨ ਜਾਂਦਾ ਹੁਣ ਇਹ ਬਾਹਰ? ਇਹ ਕੀ ਕਰਨ ਜਾਂਦਾ ਬਾਹਰ? ਇਹ ਸਾਰੇ ਜਿੰਨੀ ਵੀ ਲੁੱਟ ਮਾਰ ਕੀਤੀ ਹੈ ਇਹਦੀ ਤੇ ਕੇਜਰੀਵਾਲ ਦੀ, ਉੱਥੇ ਪੈਸੇ ਜਮ੍ਹਾਂ ਕਰਾਉਣ ਜਾਂਦਾ। ਤੇ ਉਦੋਂ ਬਾਅਦ ਜੋ ਇਹਦਾ ਹਾਲ ਕਰਨਾ ਤੁਸੀਂ ਸਤਾਈ ਚ ਇੰਗਲੈਂਡ ਵਾਲ ਲੱਗਣ ਤੋਂ ਪਹਿਲਾਂ, ਬਾਅਦ ਚ ਮੈਂ ਲੁਕਣਾ ਕਿੱਥੇ ਆ, ਜਾਣਾ ਕਿੱਥੇ ਆ? ਇਸ ਕਰਕੇ ਇੱਕ ਬੜੇ ਵੱਡੇ ਇੰਡਸਟਰੀਲਿਸਟ ਨੂੰ, ਜਿਹੜਾ ਬੜਾ ਵੱਡਾ ਕਾਰੋਬਾਰੀ ਆ, ਉਹਨੂੰ ਇਹਨਾਂ ਨੇ ਆਪਣਾ ਮੰਤਰੀ ਬਣਾਇਆ ਤੇ ਉਹਨੂੰ ਸਾਰੇ ਦੇ ਸਾਰੇ ਮਹਿਕਮੇ, ਪਾਵਰ ਦਾ, ਇੰਡਸਟਰੀ ਦਾ, ਲੋਕਲ ਬਾਡੀਜ਼ ਦਾ, ਸਾਰੇ ਮਹਿਕਮੇ ਉਹਨੂੰ ਦਿੱਤੇ ਤੇ ਉਹਦੇ ਨਾਲ ਇਹ ਘੁੰਮਣ ਬਾਹਰ ਜਾਂਦਾ। ਇਹ ਇਮਾਨਦਾਰੀ ਦੀਆਂ ਗੱਲਾਂ ਕਰਦਾ।
ਤੇ ਜੇ ਤੂੰ ਭਾਈ, ਚੁੱਗ ਸਾਹਿਬ ਨੇ ਗੱਲ ਕੀਤੀ, ਜੇ ਉਹ ਵੀਡੀਓ ਜਿਹੜੀ ਆਈ ਜਦੋਂ ਸਾਡੀ ਗੁਰੂ ਮਹਾਰਾਜ ਜੀ ਦੇ ਤੇ, ਕਹਿਣੋਂ ਵੀ ਦੁੱਖ ਲੱਗਦਾ ਵੀ ਜਦੋਂ ਉੱਥੇ ਤਿੰਨ ਸੌ ਤਿੰਨ ਸੌ ਪੰਜਾਹਵੇਂ ਸਾਲ ਤੇ ਉਹ ਦਿਨ ਮਨਾਇਆ ਜਾ ਰਿਹਾ ਸੀ ਵਿਧਾਨ ਸਭਾ 'ਚ। ਜਾਖੜ ਸਾਹਿਬ ਦੀ ਗੱਲ ਠੀਕ ਆ ਵੀ ਭਾਈ ਕਿਹਾ ਕੀ ਨਹੀਂ ਕਿਹਾ ਉਹ ਅਲੱਗ ਬਾਤ ਦੀ ਆ, ਪਰ ਜਦੋਂ ਦਿਹਾੜੇ ਦੀ ਗੱਲ ਹੋ ਰਹੀ ਹੋਵੇ ਦਿੱਲੀ ਵਿਧਾਨ ਸਭਾ 'ਚ, ਗੁਰੂਆਂ ਦੀ ਗੱਲ ਹੋ ਰਹੀ ਹੋਵੇ, ਤੂੰ ਉੱਥੇ ਕੁੱਤਿਆਂ ਦੀ ਜਾਂ ਹੋਰਾਂ ਦੀ ਸਨਮਾਨ ਦੀ ਗੱਲ ਕਿਉਂ ਕਰੇ? ਤੇ ਅੱਜ ਇਸ ਮੁੱਖ ਮੰਤਰੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਭਗਵੰਤ ਮਾਨ ਨੂੰ, ਵੀ ਦਿੱਲੀਆਂ ਵਾਲੇ ਸਾਡੇ ਗੁਰੂਆਂ ਦੀ ਬੇਅਦਬੀ ਕਰਵਾਈ ਦਿੱਲੀ ਦੀ ਵਿਧਾਨ ਸਭਾ 'ਚ। ਅੱਜ ਜੇ ਇਹ ਅਸਲ ਪੰਜਾਬ ਦਾ ਏ, ਇਹ ਪੰਜਾਬੀਅਤ, ਅੱਜ ਇਹਨੂੰ ਇੱਥੇ ਆਸ ਕਾਨਫਰੰਸ 'ਚ ਮਾਫੀ ਮੰਗਣੀ ਚਾਹੀਦੀ ਸੀ।